ਹਾਂ ਸਰ, ਕੀ ਨਾਮ ਆ ਤੇ ਕਿਹੜਾ ਆਪਣਾ ਪਿੰਡ ਹੈ?
ਸਰ, ਮੇਰਾ ਨਾਮ ਐਡਵੋਕੇਟ ਰਮਨਦੀਪ ਸ਼ਰਮਾ ਹੈ ਜੀ। ਪਿੰਡ ਸਾਡਾ ਮਾਈਸਰਖਾਨਾ ਜੀ। ਅਸੀਂ ਅੱਜ ਉਸ ਵਾਸਤੇ ਦੱਸਣ ਆਏ ਆ ਜਿਹੜਾ ਕਿ ਪਿੱਛੇ ਜੇ ਇੱਕ ਇਨਸੀਡੈਂਟ ਹੋਇਆ ਜੀ, ਮਹਾਵੀਰ ਦਲ ਵਾਲਿਆਂ ਨੇ ਐਲੀਗੇਸ਼ਨ ਲਾਇਆ ਜੀ ਪਿੰਡ ਵਾਲਿਆਂ ਤੇ ਜੀ।
ਜਿਹੜਾ ਮਾਈਸਰਖਾਨਾ ਮੰਦਰ?
ਹਾਂਜੀ, ਮਾਈਸਰਖਾਨਾ ਮੰਦਿਰ ਜਿਹੜਾ ਇਨਸੀਡੈਂਟ ਹੋਇਆ ਜੀ, ਜਿਹੜਾ ਇਹ ਪੋਲੀਟੀਕਲੀ ਰੰਗਤ ਦੇ ਕੇ ਤੇ ਧਾਰਮਿਕ ਰੰਗਤ ਦੇ ਕੇ ਇੱਕ ਪੇਸ਼ ਕੀਤਾ ਗਿਆ ਜੀ ਵੀ ਉੱਥੇ ਬੇਅਦਬੀ ਹੋਈ ਆ ਜੀ, ਮੰਦਿਰ ਤੇ ਰਾਜਨੀਤਿਕ ਸ਼ਹਿ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਹ ਕੀ ਮਾਮਲਾ ਕੀ ਹੈ ਫਿਰ ਤੁਹਾਡੇ ਮੁਤਾਬਕ ਕੀ ਮਾਮਲਾ?
ਇਹ ਸਰ ਮਾਮਲਾ ਇਹ ਹੈਗਾ ਵੀ ਜਿਹੜਾ ਲਾਸਟ ਦੀ ਮੇਲਾ ਟੱਪ ਕੇ ਗਿਆ ਜੀ, ਮਾਤਾ ਜੀ ਦਾ ਛਮਾਹੀ ਮੇਲਾ 28/9/2025 ਨੂੰ ਸਰ। ਲਾਸਟ ਮੇਲਾ 6 ਮਹੀਨਿਆਂ ਤੋਂ ਲੱਗਦਾ ਜੀ, ਇਹ ਜਿਹੜਾ ਹੁਣ ਟੱਪ ਗਏ ਆ 28/9/2025 ਨੂੰ ਸਰ। ਇੱਥੇ ਕੀ ਹੈ ਸਰ, ਸਾਡੇ ਬਾਬਾ ਭਗਤ ਕਮਾਲਾ ਜੀ ਨੇ ਜੀ ਮਾਤਾ ਨੂੰ ਪ੍ਰਗਟ ਕੀਤਾ ਸੀਗਾ ਤਕਰੀਬਨ 500, 525 ਸਾਲ ਪਹਿਲਾਂ ਜੀ। ਉਦੋਂ ਬਾਅਦ ਬਾਬਾ ਜੀ ਤੋਂ ਬਾਅਦ ਉਹਨਾਂ ਦੇ ਵੰਸ਼ਜ ਬਾਬਾ ਕਮਾਲਾ ਜੀ ਤੇ ਸਮੂਹ ਪਿੰਡ ਸਰ ਸਾਰੀ ਮਾਤਾ ਜੀ ਦੇ ਮੰਦਿਰ ਦੀ ਸੇਵਾ ਸੰਭਾਲ ਤੇ ਸਾਰੀ ਮਾਤਾ ਜੀ ਦੀ ਮੰਦਿਰ ਦੀ ਸੇਵਾ ਕਰਦੇ ਰਹੇ ਆ ਜੀ। ਉਦੋਂ ਬਾਅਦ ਕੀ ਹੋਇਆ ਸਰ, 1951-52 ਦੇ ਵਿੱਚ ਸਾਰੇ ਪਿੰਡ ਨੇ ਜੀ ਤੇ ਬਾਬਾ ਕਮਾਲਾ ਜੀ ਦੇ ਜਿਹੜੇ ਵੰਸ਼ਜ ਹੈਗੇ ਆ, ਉਹਨਾਂ ਨੇ ਪੰਜਾਬ ਮਹਾਵੀਰ ਦਲ ਨੂੰ ਜੀ ਮੇਲੇ ਦਾ ਪ੍ਰਬੰਧ ਸੌਂਪਤਾ ਸੀਗਾ, ਮਾਤਾ ਜੀ ਦੇ ਮੰਦਿਰ ਦੀ ਸੇਵਾ ਸੌਂਪਤੀ ਸੀਗੀ। ਉਦੋਂ ਬਾਅਦ 1951-52 ਤੋਂ ਬਾਅਦ ਪੰਜਾਬ ਮਹਾਵੀਰ ਦਲ ਮੇਲੇ ਦੀ ਤੇ ਮਾਤਾ ਜੀ ਦੇ ਮੰਦਿਰਾਂ ਦੀ ਸਾਂਭ ਸੰਭਾਲ ਕਰਨ ਲੱਗ ਗਿਆ। ਪਰ ਸਰ, ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿੰਡ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਵੰਸ਼ਜ ਸੀਗੇ ਜੀ, ਸਾਰੇ ਉਹ ਪਹਿਲਾਂ ਦੀ ਤਰ੍ਹਾਂ ਹੀ ਮੰਦਿਰ ਦੀ ਤੇ ਮਾਤਾ ਜੀ ਦੇ ਸਾਰੀ ਸੇਵਾ ਸੰਭਾਲ ਸੇਵਾ ਕਰਦੇ ਰਹੇ ਆ ਲਗਾਤਾਰ, ਬਿਨਾਂ ਕਿਸੇ ਜਾਤੀ ਪਾਤੀ ਦੇ ਭੇਦਭਾਵ ਤੋਂ, ਬਿਨਾਂ ਕਿਸੇ ਧਰਮ ਦੇ ਵਖਰੇਵੇਂ ਤੋਂ ਜੀ। ਸਾਰਾ ਪਿੰਡ ਇੱਕ ਆ ਜੀ। ਸਾਰਾ ਪਿੰਡ ਆਪਦੀ ਸ਼ਰਧਾ ਦੇ ਮੁਤਾਬਕ ਪੂਰੀ ਦਿਲੋਂ ਭਾਵਨਾ ਨਾਲ ਮਾਤਾ ਜੀ ਦੇ ਮੰਦਿਰਾਂ ਦੀ ਸੇਵਾ ਸੰਭਾਲ ਕਰਦਾ ਜੀ। ਸਰ, ਹੁਣ ਇਹ 'ਚ ਕੀ ਹੋਇਆ ਜੀ, ਜਿਹੜਾ ਲਾਸਟਲੀ ਮੇਲਾ ਟੱਪ ਕੇ ਗਿਆ 28/9/2025 ਨੂੰ ਸਰ, ਉਹਦੇ 'ਚ ਸਾਨੂੰ ਪਤਾ ਲੱਗਿਆ ਵੀ, ਪਤਾ ਚਲੋ ਸਾਨੂੰ ਪਹਿਲਾਂ ਵੀ ਸੀਗਾ ਜੀ, ਸਾਨੂੰ ਸੂਹਾਂ ਮਿਲਦੀਆਂ ਰਹੀਆਂ ਵੀ ਜਿਹੜਾ ਇੱਕ ਇਹਦਾ ਮਹਾਵੀਰ ਦਲ ਦਾ ਸੈਕਟਰੀ ਆ ਜੀ ਮਹਿੰਦਰਪਾਲ ਮੌਜੀ, ਮੌਜੂਦ ਵੀ ਹੈਗਾ ਸਰ, ਉਹ ਮੌਜੂਦਾ ਸੈਕਟਰੀ ਆ, ਤੇ ਇੱਕ ਉਹਦਾ ਬੇਟਾ ਸਰ ਮਨੀਤ ਗਰਗ। ਸਾਨੂੰ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਰਹੀਆਂ ਵੀ ਇਹ ਜੀ ਇੱਥੇ ਸ਼ਰਾਬ ਪੀਂਦੇ ਆ ਜੀ ਤੇ ਹੋਰ ਵੀ ਜਿਹੜੇ ਗਲਤ ਮਲਤ ਕੰਮ ਆ ਉਹਨਾਂ ਨੂੰ ਅੰਜਾਮ ਦਿੰਦੇ ਆ। ਅਸੀਂ ਸਮੂਹ ਪਿੰਡ ਨਿਵਾਸੀ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਵੰਸ਼ਜ ਹੈਗੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਰਹੇ ਆ ਵੀ ਨਹੀਂ ਯਾਰ, ਮਾਤਾ ਦਾ ਪਵਿੱਤਰ ਸਥਾਨ ਹੈ ਇਹ ਜੀ, ਇਤਿਹਾਸਕ ਸਥਾਨ ਹੈ, ਇੱਥੇ ਤੁਸੀਂ ਇਹੋ ਜਿਹਾ ਕੁਝ ਨਾ ਕਰੋ। ਪਰ ਉਹ ਮਾਫੀ ਮੰਗ ਲੈਂਦੇ ਸੀਗੇ, ਲਗਾਤਾਰ ਫੇਰ ਵੀ ਕਰਦੇ ਰਹੇ ਆ। ਹੁਣ ਸਰ ਕੀ ਹੋਇਆ, 29 ਤਰੀਕ ਨੂੰ, 29/9/2025 ਨੂੰ ਸਰ, ਮੇਲੇ ਦੇ ਸੁਬਾਹ, 28 ਨੂੰ ਮੇਲਾ ਸੀਗਾ ਸਰ, 29 ਨੂੰ ਅਰਲੀ ਮਾਰਨਿੰਗ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ ਵੀ ਉੱਥੇ ਕੁਝ ਕੁੜੀਆਂ ਬਾਹਰੋਂ ਆਈਆਂ ਹੋਈਆਂ ਸੀਗੀਆਂ ਜੀ ਮਾਤਾ ਜੀ ਦੇ ਮੇਲੇ ਤੇ। ਜਦੋਂ ਉਹ ਇਸ਼ਨਾਨ ਕਰਨ ਲੱਗੀਆਂ ਸਰ, ਜਿਹੜੇ ਮੰਦਿਰ ਦੇ ਵਿੱਚ ਬਾਥਰੂਮ ਬਣੇ ਹੋਏ ਆ, ਤਾਂ ਇਹ ਜਿਹੜਾ ਮਨੀਤ ਗਰਗ ਸੀਗਾ ਜੀ, ਸੈਕਟਰੀ ਮਹਿੰਦਰਪਾਲ ਮੌਜੀ ਦਾ ਲੜਕਾ, ਉਹਨਾਂ ਦੀ ਉੱਥੋਂ ਵੀਡੀਓਗ੍ਰਾਫੀ ਕਰਨ ਲੱਗ ਗਿਆ ਤੇ ਫੋਟੋਆਂ ਖਿੱਚਣ ਲੱਗ ਗਿਆ ਸਰ ਕੈਮਰੇ ਨਾਲ। ਤੇ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਵੀ ਜਿਹੜੇ ਮਾਤਾ ਜੀ ਦੇ ਮੰਦਿਰ ਦੇ ਜਿੰਨੇ ਵੀ ਕੈਮਰਿਆਂ ਦੇ ਕੰਟਰੋਲ ਆ ਜੀ, ਉਹ ਇਹਦੇ ਕੋਲੇ ਆ, ਮਨੀਤ ਗਰਗ ਦੇ ਮੋਬਾਈਲ 'ਚ ਚੱਲਦੇ ਸੀਗੇ, ਜਿਹੜਾ ਕਿ ਕੋਈ ਹੱਕ ਨਹੀਂ ਹੈਗਾ ਜੀ, ਕੋਈ ਕਮੇਟੀ ਮੈਂਬਰ ਨਹੀਂ ਹੈਗਾ, ਕੁਝ ਨਹੀਂ ਹੈਗਾ, ਇੱਕ ਇਹ ਜਸਟ ਸੈਕਟਰੀ ਦਾ ਮੁੰਡਾ ਹੈਗਾ ਸਰ। ਉਦੋਂ ਬਾਅਦ ਸਰ ਜਿਹੜੀ ਮਾਤਾ ਜੀ ਦੇ ਮੰਦਿਰ ਦੀ ਸਿਕਿਉਰਿਟੀ ਆ, ਜਦੋਂ ਉਹ ਉੱਥੋਂ ਵੀਡੀਓਗ੍ਰਾਫੀ ਕਰੀ ਜਾਂਦੇ ਸੀਗੇ, ਉਹ ਕੁੜੀਆਂ ਦੇ ਨਹਾਉਣ ਦੀ ਬਾਥਰੂਮਾਂ ਦੇ ਉੱਪਰ ਚੜ੍ਹ ਕੇ ਸਰ ਕੰਧਾਂ ਤੇ ਫੋਟੋਆਂ ਖਿੱਚ ਰਹੇ ਸੀਗੇ। ਮੰਦਿਰ ਦੀ ਸਿਕਿਉਰਿਟੀ ਜੋ ਕਿ ਸਰ ਮਹਾਵੀਰ ਦਲ ਦੀ ਸਿਕਿਉਰਿਟੀ ਆ, ਇਹ ਕੋਈ ਪੁਲਿਸ ਦੀ ਨਹੀਂ ਸੀਗੀ ਜਾਂ ਕੋਈ ਪਿੰਡ ਦੀ ਨਹੀਂ ਸੀਗੀ, ਮਹਾਵੀਰ ਦਲ ਹੀ ਇਹਨਾਂ ਨੂੰ ਪੇ ਕਰਦਾ ਜੀ। ਤੇ ਇਹ ਵੀ ਦੱਸਣ ਵਾਲੀ ਗੱਲ ਆ ਜੀ, ਉਹ ਲਗਾਤਾਰ 5-6 ਸਾਲਾਂ ਤੋਂ ਸਿਕਿਉਰਿਟੀ ਲਗਾਤਾਰ ਹੈਗੀ ਆ, ਜਿਹਦੇ ਵਿੱਚ ਇੱਕ ਹੈਗੇ ਆ ਹਰਜਿੰਦਰ ਸਿੰਘ, ਇੱਕ ਹੈਗੇ ਆ ਗੁਰਜੰਟ ਸਿੰਘ ਸਨ ਆਫ ਸੁਖਮੰਦਰ ਸਿੰਘ ਜੀ, ਵਾਸੀ ਝੰਡੂਕੇ। ਜਦੋਂ ਸਰ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕੁਝ ਉਹਨਾਂ ਦੀਆਂ ਫੋਟੋ ਵਗੈਰਾ ਵੀ ਖਿੱਚੀਆਂ ਵੀ ਮਤਲਬ ਸਬੂਤ ਦੇ ਤੌਰ ਤੇ ਵੀ ਆਹ ਦੇਖੋ ਜੀ, ਬਾਥਰੂਮਾਂ ਦੇ ਉੱਪਰ ਖੜ ਕੇ ਫੋਟੋਆਂ ਖਿੱਚੀ ਜਾਂਦੇ ਆ। ਤਾਂ ਕੀ ਹੋਇਆ ਸਰ, ਜਦੋਂ ਉੱਥੇ ਰੌਲਾ ਪੈ ਗਿਆ ਜੀ, ਉਹ ਕੁੜੀਆਂ ਨੇ ਵੀ ਰੌਲਾ ਪਾਤਾ ਵੀ ਸਾਡੀ ਤਾਂ ਜੀ ਪ੍ਰਾਈਵੇਸੀ ਲੀਕ ਹੋਈ ਜਾਂਦੀ ਆ, ਆਹ ਕੋਈ ਬੰਦੇ ਆ ਕੇ ਫੋਟੋਆਂ ਖਿੱਚੀ ਜਾਂਦੇ ਆ। ਸਿਕਿਉਰਿਟੀ ਵਾਲਿਆਂ ਨੇ ਉਹਨਾਂ ਨੂੰ ਹਟਾਇਆ ਸਰ, ਉਹਨਾਂ ਦੀਆਂ ਫੋਟੋਆਂ ਵੀ ਖਿੱਚ ਲਈਆਂ ਸਿਕਿਉਰਿਟੀ ਵਾਲਿਆਂ ਨੇ ਬਕਾਇਦਾ, ਜਿਹੜੇ ਇਹ ਮਹਿੰਦਰਪਾਲ ਮੌਜੀ ਦਾ ਮੁੰਡਾ ਮਨੀਤ ਗਰਗ ਤੇ ਇੱਕ ਇਹਦਾ ਦੋਸਤ ਸੀਗਾ। ਉੱਥੋਂ ਸਰ ਜਦੋਂ ਰੌਲਾ ਪੈ ਗਿਆ ਜੀ, ਮੰਦਰ ਗਾਹਾਂ ਵੀ ਗੱਲ ਪਹੁੰਚ ਗਈ ਪਿੰਡ ਦੇ ਵਿੱਚ ਵੀ ਐਂ ਕਰਕੇ ਐਂ ਹੋਈ ਜਾਂਦਾ ਜੀ, ਮੰਦਰ ਦੀ ਬਦਨਾਮੀ ਹੋਈ ਜਾਂਦੀ ਆ। ਕੀ ਹੋਇਆ ਸਰ, ਉਦੋਂ ਬਾਅਦ ਜਿਹੜੀ ਮੰਦਰ ਕਮੇਟੀ ਸੀਗੀ, ਉੱਥੇ ਜਿੰਨੇ ਵੀ ਬੰਦੇ ਮੌਜੂਦ ਸੀਗੇ ਜੀ, ਸਿਕਿਉਰਿਟੀ ਵਾਲਿਆਂ ਨੂੰ ਫੜ ਕੇ ਸਰ ਇਹਨਾਂ ਨੂੰ ਗਾਲਾਂ ਗੂਲਾਂ ਦਿੰਦੇ ਹੋਏ ਇਹਨਾਂ ਦੀ ਮਾੜੀ ਮੋਟੀ ਕੁੱਟਮਾਰ ਵੀ ਕੀਤੀ, ਇਹਨਾਂ ਨੂੰ ਜਾ ਕੇ ਕਮਰੇ 'ਚ ਬੰਦ ਕਰਤਾ। ਜਿਹੜੀਆਂ ਇਹਨਾਂ ਕੋਲੇ ਪੁਰਾਣੀਆਂ ਵੀ ਫੋਟੋਆਂ ਸੀਗੀਆਂ ਇਹਨਾਂ ਮੰਦਰ ਦੇ ਵਿੱਚ ਸ਼ਰਾਬ ਪੀਂਦਿਆਂ ਦੀਆਂ ਜਾਂ ਉਹਨਾਂ ਦੀ ਗੱਡੀ 'ਚ ਸ਼ਰਾਬ ਪਈਆਂ ਦੀਆਂ, ਉਹਨਾਂ ਨੇ ਇਹਨਾਂ ਦੇ ਮੋਬਾਈਲ ਫੜ ਕੇ ਸਾਰਾ ਕੁਝ ਡਿਲੀਟ ਕਰਤਾ। ਸਾਡੇ ਨਾਲ ਉਹ ਸਿਕਿਉਰਿਟੀ ਗਾਰਡ ਹੁਣ ਵੀ ਮੌਜੂਦ ਹੈਗੇ ਆ ਜੀ, ਤੇ ਉਹ ਵੀ ਤੁਹਾਨੂੰ ਅੱਗੇ ਆਪਦਾ ਸਾਰਾ ਕੁਝ ਦੱਸ ਦੇਣਗੇ। ਜਿਹੜੇ ਇਹਨਾਂ ਦੇ ਇੱਕ ਸਿਕਿਉਰਿਟੀ ਗਾਰਡ ਹੈਗੇ ਆ ਗੁਰਜੰਟ ਸਿੰਘ ਸਨ ਆਫ ਸੁਖਮੰਦਰ ਸਿੰਘ, ਜਿਹੜੇ ਕਿ ਸਰ ਐਸਸੀ ਕਾਸਟ ਨਾਲ ਬਿਲੋਂਗ ਕਰਦੇ ਆ, ਉਹਨਾਂ ਨੂੰ ਗਾਲਾਂ ਵੀ ਦਿੱਤੀਆਂ ਸਰ। ਉਹਨਾਂ ਦੇ ਜਾਤੀ ਦੇ ਸ਼ਬਦ ਲੈ ਕੇ ਵੀ ਇੱਥੇ ਆ ਜਾਂਦੇ ਆ ਇਕੱਠੇ ਹੋ ਕੇ, ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਤੁਸੀਂ ਹੀ ਸਾਨੂੰ ਖਰਾਬ ਕਰ ਦਿਓਗੇ, ਸਾਡੀ ਜਿਵੇਂ ਮਰਜ਼ੀ ਅਸੀਂ ਤਾਂ ਉਵੇਂ ਕਰਾਂਗੇ, ਤੁਸੀਂ ਕੌਣ ਹੁੰਦੇ ਹੋ? ਤੇ ਚਲੋ ਸਰ, ਉਦੋਂ ਬਾਅਦ ਸਿਕਿਉਰਿਟੀ ਵਾਲੇ ਵੀ ਆਖਰ ਉਹਨਾਂ ਦੇ EMPLOYEE ਸੀਗੇ ਜੀ, ਗਰੀਬ ਘਰੋਂ ਆ, ਇਹ ਵੀ ਇੱਕ ਵਾਰੀ ਚੁੱਪ ਕਰ ਗਏ ਸਰ।
ਉਦੋਂ ਬਾਅਦ ਸਰ ਸਾਨੂੰ ਪਤਾ ਲੱਗਿਆ ਜਿਹੜੇ ਪਿੰਡ ਵਾਲਿਆਂ ਨੂੰ 4 ਤਰੀਕ ਨੂੰ ਸਰ, 4/10/2025 ਨੂੰ, ਤੇ ਜਿਹੜੇ ਸਾਰੇ ਪਿੰਡ ਵਾਲਿਆਂ ਨੂੰ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਵੰਸ਼ਜ ਹੁਣ ਮੌਜੂਦ ਹੈਗੇ ਆ ਸਰ, ਸਾਡੇ ਨਾਲ ਹੈਗੇ ਆ। ਜਦੋਂ ਪਤਾ ਲੱਗਿਆ ਵੀ ਐਂ ਕਰਕੇ ਇਹਨਾਂ ਨੇ ਤਾਂ ਮੇਲੇ ਨੂੰ ਆਹ ਵੀ ਕਰਤੇ ਆ, ਇੰਨੇ ਗੁਲ ਖਿਲਾ ਤੇ ਵੀ ਆਪਣੀ ਤਾਂ ਬਦਨਾਮੀ ਹੋਈ ਜਾਂਦੀ ਹੈ ਸਾਰਿਆਂ ਦੀ। ਹੁਣ ਇਹ ਤਾਂ ਜੀ ਦੂਰੋਂ ਦੂਰੋਂ ਹੈਗੇ ਆ, ਪਿੰਡ ਦਾ ਤਾਂ ਲੋਕਲ ਤਾਂ ਕੋਈ ਕਮੇਟੀ 'ਚ ਹੈ ਨਹੀਂਗਾ ਜੀ। ਇਹ ਤਾਂ ਕੋਈ ਬਠਿੰਡੇ ਤੋਂ ਆ, ਕੋਈ ਭੁੱਚੋ ਤੋਂ ਆ, ਕੋਈ ਮੌੜ ਤੋਂ, ਕੋਈ ਮਾਨਸਾ ਤੋਂ ਆ ਜੀ। ਹੁਣ ਸਾਰੀ ਜਿਹੜੀ ਜ਼ਿੰਮੇਵਾਰੀ ਆ ਜਾਂਦੀ ਸੀ ਉਹ ਪਿੰਡ ਵਾਲਿਆਂ ਦੀ ਆ ਗਈ ਜੀ। ਜਿਹੜੀ ਬਦਨਾਮੀ ਹੁੰਦੀ ਸੀ ਉਹ ਪਿੰਡ ਵਾਲਿਆਂ ਦੀ ਹੁੰਦੀ ਸੀਗੀ ਵੀ ਯਾਰ ਤੁਹਾਡੇ ਮੰਦਿਰ 'ਚ ਤਾਂ ਇੰਨੀ ਇੰਨੀ ਦੂਰੋਂ ਲੋਕ ਚੱਲ ਕੇ ਆਉਂਦੇ ਆ, ਇੰਨੀ ਇੰਨੀ ਸ਼ਰਧਾ ਦੇ ਤੁਸੀਂ ਆਹ ਗੰਦ ਪਾ ਰੱਖਿਆ। ਅਸੀਂ ਜੀ ਇਸ ਗੱਲ ਦੇ ਬਾਰੇ ਉਹਨਾਂ ਨੂੰ ਲਾਂਭਾ ਦੇਣ ਗਏ 4 ਤਰੀਕ ਨੂੰ ਸਰ, 4/10/2025 ਨੂੰ। ਜਦੋਂ ਉਹਨਾਂ ਨੂੰ ਉੱਥੇ ਲਾਂਭਾ ਦਿੱਤਾ ਜੀ, ਇਹਨਾਂ ਨੇ ਚਲੋ ਰਿਅਲਾਈਜ਼ ਵੀ ਕੀਤਾ, ਕਹਿੰਦੇ ਜੀ ਹੋ ਸਕਦਾ ਜੀ ਸਾਡੇ ਮੁੰਡੇ ਮਾੜੇ ਹੋਣ, ਚਲੋ ਅਸੀਂ ਗਾਹਾਂ ਤੋਂ ਧਿਆਨ ਰੱਖਾਂਗੇ। ਚਲੋ ਜੀ ਸਾਨੂੰ ਵੀ ਲੱਗਿਆ ਵੀ ਚਲੋ ਦੇਖਦੇ ਹਾਂ ਉਦੋਂ ਬਾਅਦ ਕੀ ਕਰਨਾ, ਅਸੀਂ ਆਪਦੀ ਬੈਠ ਕੇ ਮੀਟਿੰਗ ਕਰਾਂਗੇ ਜੀ। ਪਰ ਕੀ ਹੋਇਆ ਸਰ, ਇਹ 4/10/2025 ਨੂੰ ਸਾਡੇ ਪਿੰਡ ਦੇ ਇੱਕ ਹਰਦੀਪ ਸਿੰਘ ਦੇ ਘਰੇ ਪਹੁੰਚਦੇ ਆ ਜੀ ਮਹਿੰਦਰਪਾਲ ਮੌਜੀ ਤੇ ਉਹਦਾ ਬੇਟਾ ਮਨੀਤ ਗਰਗ। ਉੱਥੇ ਸਰ ਇਹ ਜਾ ਕੇ ਸਾਡੇ ਜਿਹੜੇ ਅਸੀਂ ਐਕਚੁਅਲੀ ਜਿਹੜੇ ਹੁਣ ਬਾਬਾ ਭਗਤ ਕਮਾਲਾ ਜੀ ਦੀ ਸਾਰੀ ਫੈਮਿਲੀ ਸੀਗੀ ਜੀ, ਜਿਹੜੇ ਹੁਣ ਉਹਨਾਂ ਦੇ ਵੰਸ਼ਜ ਆ, ਅਸੀਂ ਉਹਨਾਂ ਨੂੰ ਪਿੰਡ 'ਚ ਹਲੇ ਵੀ ਜਿਹੜੇ ਦੂਰੋਂ ਨੇੜੇ ਵਾਲੇ ਸਾਰੇ ਉਹਨਾਂ ਨੂੰ ਭਗਤ ਬੋਲਦੇ ਆ ਜੀ, ਵੀ ਇਹ ਭਗਤਾਂ ਦੇ ਪਰਿਵਾਰ ਆ ਗਏ, ਭਗਤਾਂ ਦੇ ਘਰ ਆ ਗਏ। ਠੀਕ ਹੈ ਸਰ, ਇਹ ਉਹਨਾਂ ਦੇ ਘਰੇ ਪਹੁੰਚ ਕੇ ਜੀ ਇਹਨਾਂ ਨੇ ਉੱਥੇ ਮਿੰਨਤਾਂ ਵੀ ਕੀਤੀਆਂ ਜੀ, ਪੈਸੇ ਵੀ ਆਫਰ ਕੀਤੇ ਵੀ ਨਹੀਂ ਜੀ ਤੁਸੀਂ ਐਂ ਕਰੋ ਜੀ, ਸਾਥੋਂ ਇੰਨੇ ਪੈਸੇ ਲੈ ਲਓ, ਸਾਥੋਂ ਗਲਤੀ ਹੋ ਗਈ, ਤੁਸੀਂ ਕੋਈ ਫਰਦਰ ਕਾਰਵਾਈ ਨਾ ਕਰੋ। ਪਰ ਜਿਹੜੇ ਸਾਡੇ ਪਿੰਡ ਵਾਲੇ ਸੀਗੇ ਜਾਂ ਬਾਬਾ ਸਾਡੇ ਭਗਤਾਂ ਦੇ ਪਰਿਵਾਰ ਸੀਗੇ, ਉਹਨਾਂ ਨੇ ਉਹਦੀ ਸਹਿਮਤੀ ਨਹੀਂ ਪ੍ਰਗਟਾਈ, ਉਹਨਾਂ ਤੋਂ ਕੋਈ ਲਾਲਚ 'ਚ ਨਹੀਂ ਆਏ ਜੀ, ਉਹਨਾਂ ਨੂੰ ਉੱਥੋਂ ਬੇਰੰਗ ਪੁੱਠੇ ਮੋੜਤਾ। ਫਿਰ ਸਰ ਸਾਰਿਆਂ ਨੇ ਬਹਿ ਕੇ ਇੱਕ ਮਤਾ ਪਾਇਆ ਤੇ ਸਾਰਿਆਂ ਨੇ ਸਹਿਮਤੀ ਨਾਲ ਇੱਕ ਉਹ ਕੀਤਾ ਵੀ ਆਪਾਂ ਇਹ ਤੇ ਪ੍ਰਸ਼ਾਸਨਿਕ ਤੌਰ ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਦੇ ਸੰਬੰਧ 'ਚ ਸਾਨੂੰ ਥਾਣਾ ਸਰ ਕੋਟਫੱਤਾ ਪੈਂਦਾ। ਅਸੀਂ SHO ਸਾਹਿਬ ਨੂੰ ਇੱਕ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਵੀ ਜੇ ਐਂ ਕਰਕੇ ਮੰਦਿਰ ਦੀ ਬੇਅਦਬੀ ਹੋਈ ਜਾਂਦੀ ਹੈ ਜੀ, ਇਹ ਉੱਥੇ ਸ਼ਰਾਬ ਪੀਂਦੇ ਆ ਜੀ ਮਾਤਾ ਜੀ ਦੇ ਮੰਦਿਰ 'ਚ, ਤੇ ਹੋਰ ਵੀ ਗਲਤ ਕੰਮ ਕਰਦੇ ਆ, ਜਿਵੇਂ ਮੈਂ ਦੱਸ ਕੇ ਹਟਿਆ ਵੀ ਉੱਥੇ ਕੁੜੀਆਂ ਨਹਾਉਂਦੀਆਂ ਸੀਗੀਆਂ, ਉਹਨਾਂ ਦੀਆਂ ਵੀਡੀਓ ਵਗੈਰਾ ਬਣਾਈਆਂ ਇਹਨਾਂ ਨੇ ਜੀ। ਮਿਤੀ 5/10/2025 ਨੂੰ ਸਾਨੂੰ ਟਾਈਮ ਦਿੱਤਾ ਜੀ ਵੀ ਆਪਾਂ ਮੰਦਿਰ 'ਚ ਬਹਿ ਕੇ ਜੀ ਗੱਲਬਾਤ ਕਰਾਂਗੇ, ਤੇ ਜਿਹੜੇ ਇਹ ਕਮੇਟੀ ਮੈਂਬਰ ਸੀਗੇ ਮਹਾਵੀਰ ਦਲ ਦੇ ਪੰਜਾਬ ਦੇ, ਉਹਨਾਂ ਨੂੰ ਵੀ ਉੱਥੇ ਬੁਲਾ ਲਿਆ ਸਰ। ਫਿਰ ਕੀ ਹੋਇਆ ਸਰ, 5/10/2025 ਨੂੰ ਮਾਤਾ ਜੀ ਦੇ ਮੰਦਿਰ 'ਚ ਇੱਕ ਇਕੱਠ ਹੁੰਦਾ ਸਰ, ਜਿਹਦੇ 'ਚ DSP ਸਾਹਿਬ ਆਉਂਦੇ ਆ ਜੀ ਬਠਿੰਡਾ ਦਿਹਾਤੀ ਤੋਂ, ਨਾਇਬ ਤਹਿਸੀਲਦਾਰ ਸਾਹਿਬ ਫੂਲ ਤੋਂ ਆਉਂਦੇ ਆ, SHO ਸਾਹਿਬ ਹੁੰਦੇ ਆ। ਉਹਨਾਂ 'ਚ ਬੈਠ ਕੇ ਸਰ ਇੱਕ ਰਾਜੀਨਾਮਾ ਹੁੰਦਾ ਜੀ, ਪੰਚਾਇਤੀ ਰਾਜੀਨਾਮਾ, ਉਹ ਸਾਡੇ ਕੋਲ ਰਿਟਨ 'ਚ ਹੈਗਾ, ਜਿਹਦੇ 'ਚ ਸਰ ਇਹਨਾਂ ਨੇ ਆਪਦੀਆਂ ਗਲਤੀਆਂ ਮੰਨੀਆਂ, ਕਹਿੰਦੇ ਵੀ ਠੀਕ ਆ ਸਾਥੋਂ ਗਲਤੀਆਂ ਹੋ ਗਈਆਂ, ਅਸੀਂ ਹੁਣ ਇਹਦਾ ਖਮਿਆਜਾ ਇਹ ਭੁਗਤ ਸਕਦੇ ਹਾਂ ਵੀ ਜਿਹੜਾ ਮਹਿੰਦਰਪਾਲ ਮੌਜੀ ਆ ਜੀ, ਉਹ ਆਪਦੇ ਅਹੁਦੇ ਤੋਂ ਅਸਤੀਫਾ ਦੇਊਗਾ ਸਰ। ਉਹਨੇ ਆਪ ਕਿਹਾ ਵੀ ਮੈਂ ਦੇ ਦਿੰਦਾ ਜੀ, ਤੇ ਇੱਕ ਦੋ ਦਿਨਾਂ 'ਚ ਮੈਂ ਇਹਨਾਂ ਦਾ ਹਿਸਾਬ ਕਲੀਅਰ ਕਰ ਦਿੰਦਾ ਮੰਦਰ ਕਮੇਟੀ ਦਾ ਜਿਹੜਾ ਵੀ ਹੈਗਾ ਜੀ। ਉਦੋਂ ਬਾਅਦ ਜੀ ਮੈਂ ਮੰਦਰ 'ਚ ਕਮੇਟੀ ਮੈਂਬਰ ਦੇ ਤੌਰ ਤੇ ਮੈਂ ਨਹੀਂ ਆਉਂਦਾ, ਮੇਰਾ ਬੇਟਾ ਤਾਂ ਚਲੋ ਆਉਂਦੇ ਨਹੀਂ, ਉਹ ਤਾਂ ਕੋਈ ਹੈ ਹੀ ਨਹੀਂ ਆਉਂਦਾ ਜੀ।
ਉਹ ਰਿਟਨ 'ਚ ਹੋ ਗਿਆ ਸਰ, ਸਾਰਾ ਲਿਖਤੀ ਹੋ ਗਈ। ਉਹਦੇ 'ਚ ਕੀ ਹੋਇਆ, ਉਦੋਂ ਬਾਅਦ ਜਿਹੜੇ ਇੱਥੇ ਪ੍ਰਧਾਨ ਸੀਗੇ ਜੀ ਮਹਾਵੀਰ ਦਲ ਪੰਜਾਬ ਦੇ, ਉਹ ਕਹਿੰਦੇ ਜੀ ਤੁਸੀਂ ਐਂ ਕਰੋ ਜੀ ਤੇ ਕੁਝ ਬੰਦੇ ਵੀ ਤੁਹਾਡੇ ਵੀ ਪੈਣੇ ਚਾਹੀਦੇ, ਖਾਸ ਤੌਰ ਤੇ ਭਗਤਾਂ ਦੇ, ਕਿਉਂਕਿ ਭਗਤ ਹੀ ਇੱਥੇ ਸੇਵਾ ਕਰਦੇ ਆ ਜੀ। ਉਹਨਾਂ ਦੇ ਬੰਦੇ ਵੀ ਕਮੇਟੀ 'ਚ ਪੈਣਗੇ ਤਾਂ ਲੋਕਾਂ ਨੂੰ ਤੁਹਾਨੂੰ ਜਵਾਬਦੇਹੀ ਵੀ ਸਹੀ ਹੋ ਜੂਗੀ ਤੇ ਕੋਈ ਜਿਹੜਾ ਬਾਹਰੋਂ ਬੰਦੇ ਆ ਕੇ ਕੋਈ ਗਲਤ ਵੀ ਨਹੀਂ ਕਰਨਗੇ ਜੀ। ਚਲੋ ਕੁਝ ਬੰਦੇ ਉਹਨਾਂ ਨੇ ਉਹ 'ਚ ਲਿਖਤ 'ਚ ਪਾ ਲਏ ਸਰ, ਉਹਨਾਂ ਦੀ ਪ੍ਰਧਾਨ ਦੀ ਸਹਿਮਤੀ ਨਾਲ। ਪ੍ਰਧਾਨ ਨੇ ਹੀ ਕਿਹਾ ਤੇ ਜਿਹੜੇ ਉੱਥੇ ਮੌਜੂਦ ਅਫਸਰ ਸੀਗੇ, ਤਹਿਸੀਲਦਾਰ ਸਾਹਿਬ ਸੀਗੇ, ਡੀਐਸਪੀ ਸਾਹਿਬ ਸੀਗੇ, ਉਹਨਾਂ ਨੇ ਇੱਕ ਉਹਨਾਂ ਦੀ ਹਾਜ਼ਰੀ 'ਚ ਲਿਖਤ ਹੋਈ ਹੈ ਸਰ। ਉਹਦੀਆਂ ਫੋਟੋਗ੍ਰਾਫਸ ਹੈਗੀਆਂ, ਉਹ ਲਿਖਤ ਕਰ ਦੇਣੀਆਂ, ਉਹ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਸਰ, ਤੇ ਲਿਖਤ ਦੀਆਂ ਕਾਪੀਆਂ ਵੀ ਦੇ ਦਿੰਦੇ ਹਾਂ ਜਿਹੜੀ ਤੇ ਰੱਖ ਰਹੇ ਜਿਹੜਾ ਸੇਵਾ ਪਾਣੀ ਕਰੇ ਮੇਲੇ ਦਾ। ਉਦੋਂ ਬਾਅਦ ਸਰ ਇਹ ਮਨਿੰਦਰਪਾਲ ਮੌਜੀ ਜੀ ਦੱਸਦੇ ਆ ਸੈਕਟਰੀ, ਮੇਲੇ ਦਾ ਜੋ ਵੀ ਹਿਸਾਬ ਕਿਤਾਬ ਰਹਿੰਦਾ ਹੈ ਉਸ ਦੀਆਂ ਪੇਮੈਂਟ ਕੀਤੀਆਂ ਜਾਣਗੀਆਂ ਅਤੇ ਇਹ ਰਾਜੀਨਾਮਾ ਅਤੇ ਆਪਣੀ ਸੁੱਧ ਬੁੱਧ ਨਾਲ ਕੀਤਾ ਹੈ ਤੇ ਮੈਂ ਰਾਜੀਨਾਮਾ ਬਿਨਾਂ ਕਿਸੇ ਦਬਾਅ ਤੋਂ ਕੀਤਾ ਹੈ ਸਾਰਾ ਸਰ। ਉਦੋਂ ਪ੍ਰਸ਼ਾਸਨ ਮੌਜੂਦ ਸੀਗਾ, ਪ੍ਰਸ਼ਾਸਨ ਨੇ ਹੀ ਬੋਲ ਕੇ ਉਹਨਾਂ ਨੂੰ ਲਿਖਾਇਆ ਤੇ ਇਹ ਸੈਕਟਰੀ ਸਾਹਿਬ ਨੇ ਆਪ ਖੁਦ ਲਿਖਿਆ ਹੋਇਆ।
ਕੀ ਸਾਹਿਬ, ਹੁਣ ਤੁਸੀਂ ਮੰਗ ਕੀ ਕਰਦੇ ਹੈਗੇ?
ਸਰ ਹੁਣ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਇੱਕ ਤਾਂ ਸਰ ਜਿੱਥੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਮੌਜੂਦ ਸੀਗੇ, ਮਹਾਵੀਰ ਦਲ ਪੰਜਾਬ ਦੇ ਹੀ ਸਿਕਿਉਰਿਟੀ ਗਾਰਡ ਆ, 5-6 ਸਾਲਾਂ ਤੋਂ ਲਗਾਤਾਰ ਸਾਡੇ ਨਾਲ ਮੌਜੂਦ ਆ ਸਰ। ਉਹਨਾਂ ਨੂੰ ਸਰ ਇੱਕ ਉਹਨਾਂ ਚੋਂ ਐਸਸੀ ਕੈਟਾਗਰੀ ਦੇ ਹੈਗੇ ਆ ਗੁਰਜੰਟ ਸਿੰਘ ਸਨ ਆਫ ਸੁਖਮੰਦਰ ਸਿੰਘ ਜੀ, ਉਹਨਾਂ ਨੂੰ ਸਰ ਉਹਦੀ ਜਾਤੀ ਦੇ ਨਾਮ ਤੋਂ ਲੈ ਕੇ ਗਾਲਾਂ ਦਿੱਤੀਆਂ ਗਈਆਂ ਵੀ।
ਤੁਸੀਂ ਇੱਕ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ ਜਾਂ?
ਸਰ ਬਿਲਕੁਲ ਕਰੀਆਂ ਜੀ, ਉਹਦੇ ਤੇ ਕਾਰਵਾਈ ਚੱਲ ਰਹੀ ਹੈ ਸਰ।
ਜੀ।
ਹੁਣ ਵੀ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਆ ਜੀ। ਤੇ ਸਰ ਬਾਕੀ ਸਾਡੀ ਜਿਹੜੀ ਹੁਣ ਦੂਸਰੀ ਮੰਗ ਹੈਗੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਮੰਦਿਰ ਤੇ ਐਲੀਗੇਸ਼ਨ ਲਾਏ ਆ ਜੀ, ਪਿੰਡ ਤੇ ਐਲੀਗੇਸ਼ਨ ਲਾਏ ਆ ਜੀ, ਜਿਹੜਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਇਹਨਾਂ ਦੇ ਸਾਰੇ ਕਮੇਟੀ ਵਾਲਿਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇੱਕ ਇਹਨਾਂ ਦੇ ਉੱਪਰ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ। ਮੰਦਿਰ ਦੇ ਵਿੱਚ ਜਿਹੜਾ ਕੁਝ ਇਹਨਾਂ ਨੇ ਕੀਤਾ ਜੀ, ਸਾਨੂੰ ਤਾਂ ਇਹ ਸੀਗਾ ਵੀ ਆਪਾਂ ਚਲੋ ਇਹਨਾਂ ਨੇ ਮਾਫੀ ਮੰਗ ਲਈ, ਗੱਲ ਆਪਣੇ ਤੱਕ ਰਹਿ ਜੇ, ਬਾਹਰ ਨਾ ਜਾਵੇ। ਪੰਜਾਬ ਕੀ ਇੰਡੀਆ ਲੈਵਲ ਦੇ ਬੰਦੇ ਇੱਥੇ ਮੱਥਾ ਟੇਕਣ ਆਉਂਦੇ ਆ, ਵੀ ਚਲੋ ਕਿਸੇ ਨੂੰ ਨਾ ਪਤਾ ਲੱਗੇ, ਕੋਈ ਗੱਲ ਨਹੀਂ, ਇੱਥੋਂ ਦੀ ਇੱਥੇ ਰਹਿ ਜੇ, ਵੀ ਆਪਣੇ ਘਰ 'ਚ ਹੀ ਨਿਬੜ ਗਿਆ, ਵਧੀਆ ਹੋ ਗਿਆ। ਪਰ ਇਹਨਾਂ ਨੇ ਸਰ ਜਲੂਸ ਕੱਢਤਾ ਜੀ, ਸਾਰੀ ਮੰਦਿਰ ਕਮੇਟੀ ਦਾ ਜਲੂਸ ਕੱਢਤਾ, ਸਾਰੇ ਪਿੰਡ ਦਾ ਕੱਢਤਾ ਜੀ। ਇਹਨਾਂ ਨੇ ਤਾਂ ਉੱਥੇ ਸਰ ਕਸਰ ਹੀ ਕੋਈ ਨਹੀਂ ਛੱਡੀ ਜੀ। ਇੰਨੇ ਨਾਅਰੇ ਲਾਏ, ਇੰਨੇ ਐਲੀਗੇਸ਼ਨ ਲਾਏ ਆ। ਅਸੀਂ ਉਸੇ ਦਾ ਸਪਸ਼ਟੀਕਰਨ ਦੇਣ ਆਏ ਆ ਜੀ ਵੀ ਜਿਹੜੀ ਮੰਦਿਰ ਦੀ ਬੇਅਦਬੀ ਹੈਗੀ ਆ ਉਹ ਅਸੀਂ ਨਹੀਂ ਕੀਤੀ, ਮੰਦਿਰ ਦੀ ਬੇਅਦਬੀ ਇਹਨਾਂ ਨੇ ਕੀਤੀ ਆ ਜੀ। ਅਸੀਂ ਇਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਆ, ਲੀਗਲੀ ਕਾਰਵਾਈ ਆ, ਉਹ ਸਾਰੀ ਕਰਾਂਗੇ ਜੀ। ਸਾਰੇ ਅਸੀਂ ਇਕਜੁੱਟ ਹੈਗੇ ਆ, ਸਾਰਾ ਪਿੰਡ ਇਕਜੁੱਟ ਆ ਜੀ ਵੀ।
ਪ੍ਰਸ਼ਾਸਨ ਕਾਰਵਾਈ।